ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆ ਕਾਟਨ ਦੇ ਆਲ ਓਵਰ ਪ੍ਰਿੰਟਾਂ ਨਾਲ ਸੂਟ ਆਏ ਨੇ। ਚਾਰ ਸੌ ਸੱਠ ਰੁਪਏ ਇਹਨਾਂ ਦਾ ਰੇਟ ਹੈ, ਪੰਜ ਮੀਟਰ ਦਾ ਸੂਟ ਮਿਲੇਗਾ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਤੇ ਫ੍ਰੀ ਨੇ। ਸੂਟ ਸਾਰੇ ਅਵੇਲੇਬਲ ਨੇ, ਪ੍ਰਿੰਟ ਸਾਰੇ ਅਵੇਲੇਬਲ ਨੇ ਜਿਹੜੇ ਮੈਂ ਇੱਥੇ ਐਡ ਕੀਤੇ ਨੇ। ਸ਼ਰਟ ਪ੍ਰਿੰਟਡ, ਬਾਟਮ ਪਲੇਨ ਤੇ ਦੁਪੱਟੇ ਤੇ ਨਾਲ ਚਿਕਨਕਾਰੀ ਵਰਕ ਵਾਲਾ ਐਮਬ੍ਰੋਇਡਰੀ ਹੋਈ ਹੈ। ਰੰਗ ਇਹਦੇ ਵਿੱਚ ਕਾਫੀ ਨੇ, ਆਫਰ ਤੇ ਸੂਟ ਆਏ ਨੇ। ਇਹ ਤੁਹਾਨੂੰ ਸੂਟ ਮਿਲ ਜਾਣਗੇ ਜੀ ਨੌ ਸੌ ਦੇ ਵਿੱਚ। ਬਾਟਮ ਪਲੇਨ ਆਏਗੀ, ਸ਼ਰਟ ਜਿਹੜੀ ਆ ਪਿਓਰ ਸਰਪਲਸ ਕਾਟਨ ਦੀ ਆਏਗੀ, ਆਰੀ ਵਰਕ ਹੋਇਆ, ਬਾਟਮ ਕੋਰਾ ਕਾਟਨ ਦਾ ਆਏਗਾ, ਦੁਪੱਟਾ ਪਿਓਰ ਕਾਟਨ ਦਾ ਆਏਗਾ ਤੇ ਚਾਰੋਂ ਸਾਈਡਾਂ ਤੇ ਚਿਕਨਕਾਰੀ ਵਰਕ ਹੋਇਆ। ਰੰਗ ਇਹਦੇ ਵਿੱਚ ਚੌਦਾਂ ਨੇ ਤੇ ਰੰਗ ਸਾਰੇ ਅਵੇਲੇਬਲ ਨੇ। ਇਹਨਾਂ ਸੂਟਾਂ ਵਿੱਚ ਜਿਹੜੇ ਵੀ ਰੰਗ ਆਏ ਨੇ, ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero add ਕੀਤਾ। ਇਸ ਨੰਬਰ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨ ਅੱਜ ਦੀ ਵੀਡੀਓ ਵਾਲੀਆਂ ਸਾਰੀਆਂ ਅਵੇਲੇਬਲ ਨੇ। ਇਹ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਬਹੁਤ ਹੀ ਪਿਆਰੇ ਸ਼ਰਟ ਦੇ ਪ੍ਰਿੰਟ ਦੇ ਨਾਲ ਸੂਟ ਆਏ ਨੇ। ਦੁਪੱਟਾ ਪ੍ਰਿੰਟਡ ਹੈ, ਵਿੱਚ ਵਰਕ ਹੋਇਆ, ਬਾਟਮ ਪਲੇਨ ਆਏਗਾ। ਸੱਤ ਅੱਠ ਰੰਗਾਂ ਵਿੱਚ ਇਹ ਜਿਹੜੀਆਂ ਕਲੈਕਸ਼ਨ ਆਈਆਂ ਨੇ, ਸਾਰਿਆਂ ਦੀ ਕੋਸ਼ਿਸ਼ ਕਰਾਂਗੀ ਡਿਟੇਲ, ਡਿਸਕ੍ਰਿਪਸ਼ਨ, ਪ੍ਰਾਈਸ ਵਗੈਰਾ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਲੈਣਾ। ਚਾਰ ਰੰਗਾਂ ਦੇ ਵਿੱਚ ਸਤਾਰਾਂ ਸੌ ਦੇ ਵਿੱਚ ਬਹੁਤ ਹੀ ਪਿਆਰਾ ਪਾਰਟੀ ਵੇਅਰ ਪਿਓਰ ਲਾਈਨਨ ਦਾ ਸੂਟ ਆਇਆ ਹੈ। ਚਾਰ ਰੰਗ ਨੇ ਇਹਨਾਂ ਵਿੱਚ। ਇਹ ਵੀ ਜਿਹੜੇ ਕਿ ਇਹਦੇ ਵਿੱਚ ਡਿਜ਼ਾਈਨ ਸੇਮ, ਜਿਹੜਾ ਕਲਰ ਡਿਫਰੈਂਟ ਦੇ ਨਾਲ ਚਾਰ ਆਉਣਗੇ, ਚਾਰ ਚਾਰ ਆਪਸ਼ਨਾਂ ਦੇ ਨਾਲ ਇਹ ਸੂਟ ਆਏ ਨੇ। ਇਹਨਾਂ ਦੇ ਜਿਹੜਾ ਰੇਟ ਹੈ ਇੱਕ ਹਜ਼ਾਰ ਪੰਜਾਹ ਰੁਪਏ ਆ। ਬਾਕੀ ਜਿਹੜੇ ਸੂਟ ਨੇ, ਕਲੈਕਸ਼ਨਾਂ ਜਿੰਨੀਆਂ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਇਹਨਾਂ ਦੇ ਜਿਹੜੇ ਵੀ ਰੰਗ, ਡਿਜ਼ਾਈਨ, ਪੈਟਰਨ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਸਾਢੇ ਅੱਠ ਸੌ ਦੇ ਵਿੱਚ ਫਾਰਸੀ ਸਲਵਾਰ ਵਾਲਾ ਸੂਟ ਹੈ, ਬਹੁਤ ਟ੍ਰੈਂਡ ਹੈ। ਸਰਪਲਸ ਕਾਟਨ ਦੀ ਸ਼ਰਟ ਹੈ, ਦੁਪੱਟਾ ਮਸਲੀਨ ਦਾ ਟਾਈ ਡਾਈ ਵਾਲਾ, ਰੇਟ ਸਾਢੇ ਅੱਠ ਸੌ ਹੈ। ਇਹ ਵੀ ਸੇਮ ਕਲੈਕਸ਼ਨ ਆਈਆਂ ਨੇ। ਇਹਨਾਂ ਵਿੱਚ ਇਹ ਆ ਕਿ ਤੁਹਾਨੂੰ ਜਿਹੜਾ ਸ਼ਰਟ ਪ੍ਰਿੰਟਡ ਮਿਲੇਗੀ, ਬਾਟਮ ਪਲੇਨ ਮਿਲੇਗਾ। ਕੁਝ ਸੂਟ ਜਿਹੜੇ ਆ ਕਿ ਨੌ ਸੌ ਅੱਸੀਆਂ ਦੇ ਵਿੱਚ ਆਏ ਨੇ, ਡਿਪੈਂਡ ਕਰਦਾ ਕਿਉਂਕਿ ਫੈਬਰਿਕ 'ਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ। ਇਹਨਾਂ ਵਿੱਚ ਦੁਪੱਟਾ ਮਲ ਕਾਟਨ ਦਾ ਆਏਗਾ, ਮਲਮਲ ਕਾਟਨ ਦਾ ਜਿਹੜਾ ਫੈਬਰਿਕ ਹੁੰਦਾ ਉਹਦੇ ਵਾਲਾ। ਬਾਕੀ ਤੁਸੀਂ ਹੋਰ ਸਟੇਟਸ ਵੇਖਣੇ ਆ ਨਵੀਆਂ ਨਵੀਆਂ ਕਲੈਕਸ਼ਨਾਂ ਦੇ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਜਿੱਥੇ ਤੁਹਾਨੂੰ ਸਟੇਟਸ ਸ਼ੋ ਹੋ ਜਾਇਆ ਕਰਨਗੇ। ਜੇਕਰ ਤੁਸੀਂ ਸੇ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਸੂਟਾਂ ਦੀਆਂ ਜਿਹੜੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਦੇ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ ਨੇ, ਮੈਂ ਕੋਸ਼ਿਸ਼ ਕੀਤੀ ਹੈ ਸਾਰਿਆਂ ਦੀ ਡਿਟੇਲ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਤਾਂ ਮੈਂ ਨੰਬਰ ਆਪਣਾ ਐਡ ਕੀਤਾ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ। ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ ਜਦੋਂ ਵੀ ਤੁਸੀਂ ਜਿਸ ਵੀ ਸੂਟ ਦੀ ਕੁਐਰੀ ਕਰਦੇ ਹੋ, ਕਿਉਂਕਿ ਉਹਨਾਂ ਦੇ ਨਾਲ ਮੈਨੂੰ ਈਜ਼ੀ ਹੋ ਜਾਂਦਾ ਕਿ ਤੁਸੀਂ ਕਿਸ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ, ਅਤੇ ਫਿਰ ਮੈਂ ਤੁਹਾਨੂੰ ਈਜ਼ੀਲੀ ਉਹਨਾਂ ਦੀ ਜਿਹੜੀ ਡਿਟੇਲ ਹੁੰਦੀ ਆ ਉਹ ਸ਼ੇਅਰ ਕਰ ਸਕਦੀ ਹਾਂ। ਹਮੇਸ਼ਾ ਸਕਰੀਨਸ਼ਾਟ ਜ਼ਰੂਰ ਨਾਲ ਲੈ ਲਿਆ ਕਰੋ ਜਦੋਂ ਵੀ ਤੁਸੀਂ ਵੀਡੀਓ ਨੂੰ ਵੇਖ ਰਹੇ ਹੋ। ਅੱਠ ਸੌ ਤੀਹ ਰੁਪਿਆਂ ਦੇ ਵਿੱਚ ਇਹ ਸੂਟ ਆਏ ਨੇ, ਬਹੁਤ ਪਿਆਰੇ ਸੂਟ ਨੇ ਟੌਪ, ਬਾਟਮ ਐਂਡ ਦੁਪੱਟਾ ਦੇ।
ਬਾਕੀ ਜਿੰਨਾ ਜਿੰਨਾ ਵਿੱਚ ਜੋ ਜੋ ਰੰਗ ਹੈਗੇ ਨੇ, ਇੱਥੇ ਐਡ ਕਰ ਦਿੱਤੇ ਨੇ ਮੈਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.